ਪੰਜਰੋਖੇ ਦੀ ਸਪੋਰਟਸ ਕਲੱਬ ਦਾ ਸਨਮਾਨ ਹੋਣ ਜਾ ਰਿਹਾ, ਪਲੀਜ਼ ਸਪੋਰਟਸ ਕਲੱਬ ਵਾਲੇ ਵੀਰੋ ਉਧਰ ਆਪਣਾ ਸਨਮਾਨ ਲੈਣ। ਸ਼ੀਰੇ ਵੀਰ, ਕਿੰਨੀਆਂ ਕਬੱਡੀਆਂ ਦਾ ਮਾਈਕ ਜਿਹੜਾ ਅਨਾਉਂਸ ਕਰ ਦਈਏ। ਇਧਰ ਪਹਿਲੀ ਕੌਡੀ ਉੱਪਰ ਕਹਿੰਦੇ ਜੱਫਾ ਮੇਰੇ ਵੀਰੋ ਮੌੜ ਲਾ ਰਿਹਾ Burj Hari Singh ਪਿੰਡ ਦਾ ਮੌੜ। ਲਾਓ ਕਿ ਖੇਡਦਾ ਕਬੱਡੀ ਮੁੰਡਾ ਪਹਿਲੀ ਰੇਡ ਪਾਈ ਹੋਵੇ, ਜੱਫਾ ਲੱਗਾ ਦੇਖ ਤਾੜੀ ਲੋਕਾਂ ਨੇ ਵਜਾਈ ਹੋਵੇ। ਗੁਰਾ ਬਿਲਗੇ ਵਾਲਾ ਵੀ ਆਪਣਾ ਸਨਮਾਨ ਲੈ ਲਵੇ। ਹਰਵੰਸ ਸਿੰਘ ਫੋਰਮੈਨ ਹਾਂਸਕੋ ਵੱਲਿਓ ਲੈ ਵੀ ਮੌੜ ਸਾਂਭੀ ਕਰਾ, ਇੱਕ ਸੌ ਰੁਪਿਆ ਤੇਰੇ ਲਈ ਹੈ। ਗੁਰਾ ਬਿਲਗਾ ਦਸ਼ਮੇਸ਼ ਈਸੜੂ। ਸਾਢੇ ਬਾਰਾਂ ਤੋਂ ਤੇਰਾਂ ਦਾ ਮੈਚ ਖੇਡਿਆ ਜਾਣਾ ਮੇਰੇ ਵੀਰੋ। ਉਧਰ ਕਹਿੰਦੇ ਧਲੇਰ ਪਿੰਡ ਵਾਲਾ ਗੁਰੀ ਬੋਪਾ ਰਾਏ ਪਰਿਵਾਰ ਦਾ ਖਿਡਾਰੀ ਹੈ, ਦੂਜੇ ਪਾਸੇ sheru dhanori ਪਿੰਡ ਦਾ। ਕਹਿੰਦੇ ਗਿਆਰਾਂ ਗਿਆਰਾਂ ਹਜ਼ਾਰ ਦੇਣਾ, ਗਿਆਰਾਂ ਗਿਆਰਾਂ ਹਜ਼ਾਰ ਦੇਣਾ ਮੇਰੇ ਵੀਰੋ ਬੈਸਟ ਰੇਡਰ ਜਾਫੀ ਦੇ ਲਈ।
ਆ ਟੀਮਾਂ ਦੀਆਂ ਸਾਈਡਾਂ ਦੱਸ ਦੀ ਵੀਰੇ ਮਾੜਾ ਜਿਹਾ, ਕਿਹੜੀ ਟੀਮ ਕਿੱਧਰ?
ਸੜਕ ਵਾਲੀ ਸਾਈਡ Burj Hari Singh ਹੈ ਜੀ, ਦੂਜੇ ਪਾਸੇ ਪਹਿਲਾਂ ਵਾਲੇ ਪਾਸੇ dhanori ਦੀ ਟੀਮ ਹੈ। ਸਾਡੀ ਬੇਨਤੀ ਹੈ ਵੀ ਪੰਜਰੁੱਖੇ ਦੀ ਸਪੋਰਟਸ ਕਲੱਬ ਔਰ ਨਾਲ ਹੀ ਗੁਰਾ ਬਿਲਗੇ ਵਾਲਾ ਦਸ਼ਮੇਸ਼ ਇਸੜੂ, ਇਹ ਸਾਰੇ ਵੀ ਆਪਣਾ ਸਨਮਾਨ ਪ੍ਰਾਪਤ ਕਰ ਦੇਣ। ਸੱਤੂ ਪੰਜਰੁੱਖੇ ਉਹਨਾਂ ਦਾ ਇੱਕ ਵਾਰ ਤੋਂ ਬਹੁਤ ਧੰਨਵਾਦ ਹੈ। ਲੈ ਵੀ ਗਿੰਦੇ ਵੀ ਰਾਜੇ, ਨਜ਼ਾਰਾ ਆ ਗਿਆ ਤੇਰੇ ਪਿੰਡ ਦੇ ਕਬੱਡੀ ਦਾ ਕਿ ਖਿਡਾਰੀਆਂ ਦੀ ਲੱਗੀ ਹੋਈ ਮਿਹਨਤ ਦਾ ਮੁੱਲ ਮੋੜਤਾ, ਸਾਰਾ ਹੀ ਸੰਸਾਰ ਕੌਡੀ ਨਾਲ ਜੋੜਤਾ ਕਿ ਪ੍ਰਦੀਪ ਟਹਿਣਾ, ਰਮਨ ਅਤੇ ਹੈਪੀ ਇਹਦੇ ਬਣੇ ਕਿੰਗ ਜੀ, ਦੁਨੀਆ 'ਚ ਮਸ਼ਹੂਰ ਕੀਤਾ ਸੇਲਬਰਾ ਪਿੰਡ ਜੀ। ਕਿ ਚਾਰੇ ਪਾਸੇ ਹੁਣ ਖੁਸ਼ਬੂਆਂ ਨੇ ਜੀ ਮਹਿਕਦੀਆਂ, ਘਰ ਘਰ ਗੱਲਾਂ ਹੁੰਦੀਆਂ ਨੇ ਯਾਰੋ ਕਬੱਡੀ ਤਿੰਨ ਸੌ ਪੈਂਹਠ ਦੀਆਂ, ਘਰ ਘਰ ਵਿੱਚ ਗੱਲਾਂ ਹੁੰਦੀਆਂ ਨੇ ਕਬੱਡੀ ਤਿੰਨ ਸੌ ਪੈਂਹਠ ਦੀਆਂ। ਤਿੰਨ ਸੌ ਪੈਂਹਠ ਡਾਟ ਕਾਮ ਕਹਿੰਦੇ ਲਾਈਵ ਕਰਦੀ ਹੋਈ ਅੱਜ ਦਾ ਇਹ ਕਬੱਡੀ ਕੱਪ। ਇਧਰ ਪੀਤੇ ਦੀ ਕਬੱਡੀ ਹੈ, ਹੁਣ ਵੇਖਦੇ ਵੀ ਮੌੜ ਜੱਫਾ ਲਾਊ ਜਾਂ ਫਿਰ ਕਹਿੰਦੇ ਬਿੰਦੂ ਮੌੜ, ਮੌੜ ਮੇਰੇ ਵੀਰੋ, ਮੌੜ ਕਹਿੰਦੇ ਜੱਫਾ ਲਾ ਰਿਹਾ ਖੇਡ ਗਰਾਊਂਡ ਦੇ ਵਿੱਚ। ਮੌੜ Burj Hari Singh ਪਿੰਡ ਦਾ ਕਹਿੰਦੇ ਦੂਜਾ ਜੱਫਾ ਲਾ ਗਿਆ ਮੇਰੇ ਵੀਰੋ। ਅਗਲੀ ਕਬੱਡੀ Burj Hari Singh ਪਿੰਡ ਦਾ, ਕਹਿੰਦੇ ਧਾਲੀਵਾਲਾਂ ਦਾ ਮੁੰਡਾ dippy ਕਬੱਡੀ ਪਾ ਰਿਹਾ ਹੈ। ਸਵਰਗਵਾਸੀ ਹਰਜਿੰਦਰ ਸਿੰਘ ਧਾਲੀਵਾਲ ਦੇ ਪੁੱਤ ਦੀ ਕਬੱਡੀ ਹੈ।
ਪਿਛਲੇ ਸੀਜ਼ਨ ਵਿੱਚ ਕਹਿੰਦੇ ਚਾਰ ਮੋਟਰਸਾਈਕਲ ਜਿੱਤਣ ਵਾਲਾ ਮੇਰੇ ਵੀਰਿਓ। ਉਧਰ ਡਬਲ ਟੱਚ ਦਾ ਇਸ਼ਾਰਾ, ਪੁਆਇੰਟ Burj Hari Singh ਪਿੰਡ ਦਾ dippy ਆਪਣੀ ਟੀਮ ਦੇ ਹਿੱਸੇ ਲਈ ਜੋੜਦਾ ਹੋਇਆ। ਉਧਰੋਂ ਰੁੜਕੇ ਪਿੰਡ ਦਾ ਹੈਪੀ ਸਵੀਡਨ ਦੇ ਵਿੱਚ ਬੈਠਾ ਦੇ ਨਾਲ ਜੁੜਿਆ ਹੋਇਆ ਅੱਜ ਦੇ ਇਸੇ ਮੈਚ ਦੇ ਨਾਲ, ਰੁੜਕੇ ਵਾਲੇ ਹੈਪੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਧਰ ਨੌਜਵਾਨ Ghanaur ਵਾਲਾ ਟਿੰਕੂ ਦੀ ਕੌਡੀ ਹੈ। ਹੁਣ ਵੇਖਦੇ ਵੀ Burj Hari Singh ਪਿੰਡ ਦਾ ਮੌੜ ਮੇਰੇ ਵੀਰੋ, ਮੌੜ Burj Hari Singh ਪਿੰਡ ਵਾਲਾ, ਪਰ ਟਿੰਕੂ Ghanaur ਪਿੰਡ ਵਾਲਾ ਆਪਣੀ ਟੀਮ ਲਈ ਪੁਆਇੰਟ ਜੋੜ ਗਿਆ। ਨਾਲ ਹੀ ਜਿੰਨੇ ਵੀ ਸਾਡੇ ਵੀਰ ਫੇਸਬੁੱਕ ਯੂਜ਼ ਕਰਦੇ ਆ, ਵਰਲਡ ਕੱਪ ਕਬੱਡੀ ਪੇਜ ਹੈ ਔਰ ਕਬੱਡੀ ਮੇਰੀ ਜਿੰਦ ਜਾਨ ਪੇਜ ਹੈ ਸਨੀ ਗਿੱਲ ਉਹਨਾਂ ਦਾ, ਇਹ ਵੀ ਦੋਵੇਂ ਪੇਜ ਆਪਾਂ ਜ਼ਰੂਰ ਲਾਈਕ ਕਰ ਦਈਏ। ਉਧਰ sheru, ਪਰ ਬੁਰਜ ਵਾਲਾ dippy ਮੇਰੇ ਵੀਰਿਓ ਆਪਣੀ ਟੀਮ ਲਈ ਇੱਕ ਹੋਰ ਪੁਆਇੰਟ ਜੋੜਦਾ ਹੋਇਆ। ਵੱਖਰਾ ਨਜ਼ਾਰਾ ਅੱਜ ਕਹਿੰਦੇ sounti ਦੇ ਛੇਵੇਂ ਕਬੱਡੀ ਕੱਪ ਦਾ। ਬੇਸ਼ੱਕ ਸਮਾਂ ਕਹਿੰਦੇ ਅੱਠ ਤੋਂ ਉੱਪਰ ਹੋ ਗਿਆ, ਪਰ ਦੁਨੀਆ ਕਹਿੰਦੇ ਟਕੋ ਟਕੀ ਖੜ ਕੇ ਨਜ਼ਾਰਾ ਮਾਣਦੀ ਹੈ ਮੇਰੇ ਵੀਰਿਓ। ਇਧਰ ਸਰਪੰਚ ਕਹਿੰਦੇ ਆ ਨੌਜਵਾਨ ਜਾਫੀ ਨੂੰ, ਟਿੰਕੂ Ghanaur ਵਾਲਾ ਇੱਕ ਪਾਸੇ ਕਹਿੰਦੇ ਸਰਪੰਚ ਹੈ। ਪੁਆਇੰਟ ਟਿੰਕੂ Ghanaur ਵਾਲਾ ਆਪਣੀ ਟੀਮ ਦੇ ਹਿੱਸੇ ਲਈ ਜੋੜਦਾ ਹੋਇਆ। Burj Hari Singh ਪਿੰਡ ਦਾ ਕਹਿੰਦੇ dippy ਕੌਡੀ ਪਾ ਰਿਹਾ ਮੇਰੇ ਵੀਰਿਓ। ਧੂਮੀ ਯੂਥ ਸਪੋਰਟਸ ਕਲੱਬ ਲਈਓ ਜਿੰਨੇ ਵੀ ਵੀਰਾਂ ਨੇ ਥੋੜੇ ਵਿੱਚੋਂ ਥੋੜਾ ਔਰ ਬਹੁਤੇ ਵਿੱਚੋਂ ਬਹੁਤਾ ਯੋਗਦਾਨ ਪਾਇਆ ਇਸੇ ਕਬੱਡੀ ਕੱਪ ਦੇ ਲਈ, ਉਹਨਾਂ ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਬਹੁਤ ਧੰਨਵਾਦ ਹੈ। ਜਗਜੀਤ ਸਿੰਘ ਜੀ ਡੈਨਮਾਰਕ, ਜਿਨ੍ਹਾਂ ਨੇ ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ ਰੁਪਇਆ ਸਪਾਂਸਰ ਕੀਤਾ। ਨਾਲ ਹੀ ਸਵਰਗਵਾਸੀ ਸਰਦਾਰ ਅਜਮੇਰ ਸਿੰਘ ਜੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਗਿਆ। ਇਧਰ ਕਾਲਾ Burj Hari Singh ਪਿੰਡ ਦਾ ਕਾਲਾ ਮੇਰੇ ਵੀਰਿਓ, ਪਰ ਟਿੰਕੂ Ghanaur ਪਿੰਡ ਦਾ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅੱਡੀ ਚੋਟੀ ਵਾਲਾ ਜ਼ੋਰ ਲੱਗਿਆ ਹੋਇਆ ਕਹਿੰਦੇ ਟੀਮਾਂ ਦਾ ਮੇਰੇ ਵੀਰੋ, ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਣਾ ਔਰ ਇਕਵੰਜਾ ਹਜ਼ਾਰ ਇਕਤਾਲੀ ਹਜ਼ਾਰ ਕਹਿੰਦੇ ਪ੍ਰਾਈਜ਼ ਹੈ, ਗਿਆਰਾਂ ਗਿਆਰਾਂ ਹਜ਼ਾਰ ਰੁਪਿਆ ਬੈਸਟ ਰੇਡਰ ਜਾਫੀ ਦੇ ਲਈ ਦਿੱਤਾ ਜਾਣਾ। ਇੱਕ ਪਾਸੇ ਕਹਿੰਦੇ ਚੱਠੇ ਪਰਿਵਾਰ ਦਾ ਮਨੀ ਹੈ, ਦੂਜੇ ਪਾਸੇ ਕਹਿੰਦੇ ਧਾਲੀਵਾਲ ਦਾ ਮੁੰਡਾ ਮੇਰੇ ਵੀਰੋ dippy ਹੈ, ਚਾਰ ਮੋਟਰਸਾਈਕਲ ਜਿੱਤਣ ਵਾਲਾ। ਦੂਜੇ ਪਾਸੇ ਮਨੀ, ਪਰ Burj Hari Singh ਪਿੰਡ ਦਾ dippy ਧਾਲੀਵਾਲ ਮੇਰੇ ਵੀਰਿਓ ਪੁਆਇੰਟ ਆਪਣੀ ਟੀਮ ਲਈ ਜੋੜ ਚੁੱਕਿਆ।
ਅਗਲੀ ਕਬੱਡੀ ਨੌਜਵਾਨ ਕਹਿੰਦੇ ਪੀਤੇ ਦੀ ਹੈ ਗਰਾਊਂਡ ਦੇ ਵਿੱਚ। ਹੁਣ ਵੇਖਦੇ ਵੀ ਬੁਰਜ ਵਾਲੇ ਚਾਰ ਜਾਫੀ ਨੇ, ਸਨੇਤ ਪਿੰਡ ਦਾ ਬਿੰਦੂ ਹੈ, ਨਾਲ ਕਹਿੰਦੇ ਮੌੜ ਹੈ ਮੇਰੇ ਵੀਰੋ। ਕਿਹੜਾ ਜਾਫੀ? ਲਓ ਬਿੰਦੂ, ਬਿੰਦੂ ਸਨੇਤ ਪਿੰਡ ਦਾ ਬੱਦੋਵਾਲ ਦੇ ਕਬੱਡੀ ਕੱਪ ਤੋਂ ਕਹਿੰਦੇ ਗੱਡੀ ਜਿੱਤਣ ਵਾਲਾ ਜਾਫੀ ਹੈ। ਆ ਇਹ ਕਹਿੰਦੇ ਸਨੇਤ ਵਾਲਾ ਮੇਰੇ ਵੀਰੋ, ਬਿੰਦੂ ਸਨੇਤ ਪਿੰਡ ਦਾ। ਪਰ ਪੁਆਇੰਟ ਕਹਿੰਦੇ ਪੀਤੇ ਟਵਾਣਾ ਦੇ ਹਿੱਸੇ ਹੈ। ਪੀਤਾ ਟਵਾਣਾ ਆਪਣੀ ਟੀਮ ਲਈ ਪੁਆਇੰਟ ਜੋੜ ਗਿਆ। ਇਧਰ ਕਹਿੰਦੇ Ghanaur ਵਾਲਾ ਵਿੱਕੀ ਆ ਮੇਰੇ ਵੀਰੋ, ਕਹਿੰਦਾ ਬਾਹਰ ਖੜ ਕੇ ਨਜ਼ਾਰਾ ਨਹੀਂ ਆਉਂਦਾ ਮੈਚ ਦਾ, ਇਹ ਵੀ ਗਰਾਊਂਡ ਦੇ ਵਿੱਚ ਆ ਗਿਆ। ਉਧਰ sheru dhanori ਵਾਲਾ sheru ਨਾਲ ਆ ਮੁੰਡਾ ਕਹਿੰਦੇ ਮੇਰੇ ਵੀਰੋ ਅਜੇ ਵੀਹ ਕੁ ਵਰਿਆਂ ਦੀ ਉਮਰ ਹੈ ਕਹਿੰਦੇ ਆ ਮੁੰਡੇ ਦੀ। ਇਹ ਧਲੇਰ ਪਿੰਡ ਵਾਲਾ ਗੁਰੀ ਹੈ, ਬੋਪਾ ਰਾਏ ਪਰਿਵਾਰ ਦਾ ਖਿਡਾਰੀ ਹੈ ਕਹਿੰਦੇ, ਔਰ ਕਾਲਖ ਦੀ ਟੀਮ ਵੱਲੋਂ ਖੇਡਦਾ ਪੰਜਾਬ ਦੇ ਕਬੱਡੀ ਕੱਪਾਂ ਤੇ। ਲਓ ਅਗਲੀ ਕਬੱਡੀ ਨੌਜਵਾਨ Ghanaur ਵਾਲੇ ਟਿੰਕੂ ਦੀ ਪੈਣ ਜਾ ਰਹੀ ਹੈ। ਲੈ ਵੀ ਰਾਜੂ ਵੀਰ, ਗੁਰਨਾਮ ਗਾਮੇ ਵੀਰ, ਸ਼ੀਰੇ ਵੀਰ, ਨਜ਼ਾਰਾ ਆ ਗਿਆ ਅੱਜ ਕਹਿੰਦੇ sounti ਦੇ ਕਬੱਡੀ ਕੱਪ ਦਾ। ਮੌੜ ਪਰ ਪੰਮਾ ਬੁਆਣੀ ਵਾਲਾ ਕਹਿੰਦਾ ਵੀ ਇਹ ਪੁਆਇੰਟ ਜਿਹੜਾ ਫਿਰ ਨੌਜਵਾਨ ਟਿੰਕੂ Ghanaur ਵਾਲਾ ਆਪਣੀ ਟੀਮ ਦੇ ਲਈ ਜੋੜ ਚੁੱਕੇ ਆ। ਅਗਲੀ ਕਬੱਡੀ ਨੌਜਵਾਨ ਗੁਰੀ ਦੀ ਆ ਕਹਿੰਦੇ ਧਲੇਰ ਪਿੰਡ ਵਾਲੇ ਦੀ, ਔਰ ਹਲਕੇ ਜਿਹੇ ਟੱਚ ਦੇ ਨਾਲ ਹੀ ਗੁਰੀ ਧਲੇਰ ਵਾਲਾ ਆਪਣੀ ਟੀਮ ਲਈ ਇੱਕ ਹੋਰ ਅੰਕ ਜੋੜ ਗਿਆ। ਦਰਸ਼ਕੋ, ਜੇਕਰ ਅੱਜ ਦਾ ਕੱਪ ਵਧੀਆ ਲੱਗਿਆ, ਪ੍ਰਬੰਧਕਾਂ ਦਾ ਪ੍ਰਬੰਧ ਵਧੀਆ ਲੱਗਿਆ, ਟੀਮਾਂ ਵਧੀਆ ਲੱਗੀਆਂ, ਹਰਿਆਣਾ ਦੀ ਟੀਮ ਵਧੀਆ ਲੱਗੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸ ਦਿਓ ਕਲੱਬ ਵਾਲੇ ਵੀਰਾਂ ਦੇ ਪ੍ਰਬੰਧ ਦੇ ਉੱਪਰ।
ਜਗਪਾਲ ਸਿੰਘ ਪਾਲ sounti.
ਜਗਪਾਲ ਸਿੰਘ ਜੀ ਪਾਲ sounti ਵਾਲਾ ਕਹਿੰਦਾ ਹਰ ਇੱਕ ਜੱਫੇ ਦੇ ਉੱਪਰ ਕਹਿੰਦਾ ਇੱਕ ਇੱਕ ਸੌ ਦਿੱਤਾ ਜਾਣਾ ਮੇਰੇ ਵੀਰੋ। ਜਗਪਾਲ ਸਿੰਘ ਜੀ ਪਾਲ sounti ਵਾਲਾ ਇੱਕ ਜੱਫੇ ਦੇ ਉੱਪਰ ਕਹਿੰਦਾ ਇੱਕ ਇੱਕ ਸੌ ਦਿੱਤਾ ਜਾਣਾ। ਇਧਰ ਕਹਿੰਦੇ ਚਾਰ ਮੋਟਰਸਾਈਕਲ ਜਿੱਤਣ ਵਾਲਾ ਖਿਡਾਰੀ ਹੈ ਰਾਏਕੋਟ ਤੋਂ, ਕਹਿੰਦੇ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰੇ ਵੀਰੋ Burj Hari Singh ਪਿੰਡ। ਇੱਕ ਪਾਸੇ ਕਹਿੰਦੇ ਕੁਲਦੀਪ ਸਿੰਘ ਹੈ, ਔਰ ਪੁਆਇੰਟ ਪੁਆਇੰਟ ਕਹਿੰਦਾ ਜਾਫੀਆਂ ਦੇ ਹਿੱਸੇ ਆ ਮੇਰੇ ਵੀਰੋ। ਹਲਕੀ ਜੀ ਚੋਟ ਮਹਿਸੂਸ ਕਰਦਾ ਹੋਇਆ ਖਿਡਾਰੀ ਕਿ ਜਿਉਂਦੇ ਰਹਿਣ ਸੇਲਵਰਾ ਦੇ ਯਾਰ, ਕਬੱਡੀ ਪਹੁੰਚਾਤੀ ਵਿੱਚ ਸੰਸਾਰ, ਕੰਮ ਕਰਕੇ ਪੂਰਾ ਘੈਂਟ ਬਣਾ ਕੇ ਵੈਬਸਾਈਟ ਤਿੰਨ ਸੌ ਪੈਂਹਠ ਕਿ ਬਣਿਆ ਰਹੇ ਪਿਆਰ ਸਦਾ ਹੀ ਏਦਾਂ ਭਾਈਆਂ ਦਾ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਹੱਥ ਹੈ ਨਕੋਦਰ ਵਾਲੇ ਸਾਈਆਂ ਦਾ। ਕਹਿੰਦੇ ਨਕੋਦਰ ਵਾਲੇ ਸਾਈਆਂ ਦੀ ਬਹੁਤ ਵੱਡੀ ਮਿਹਰ ਹੈ ਮੇਰੇ ਵੀਰੋ ਕਬੱਡੀ ਤਿੰਨ ਸੌ ਪੈਂਹਠ ਦੇ ਉੱਪਰ। ਹੈਪੀ ਵੀਰ ਹੁਣੀ, ਪ੍ਰਦੀਪ ਹੁਣੀ, ਰਮਨ ਹੁਣੀ ਪੁੱਜੇ ਹੋਏ ਆ। ਇਧਰ ਕਹਿੰਦੇ ਨੌਜਵਾਨ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੀਤਾ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਮੌੜ ਕਹਿੰਦੇ ਆ ਨੌਜਵਾਨ ਜਾਫੀ ਨੂੰ, Burj Hari Singh ਪਿੰਡ ਦਾ ਹੈ। ਕਹਿੰਦੇ ਰਾਏਕੋਟ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਬੁਰਜ।
ਅੱਜ ਜੱਫੇ ਤੇ ਲਖਵੀਰ ਸਿੰਘ ਖੀਰੇ ਵੱਲੋਂ ਦੋ ਸੌ ਰੁਪਈਆ ਵੀਰੇ। ਮੌੜ
ਮੌੜ Burj Hari Singh ਦਾ ਕਹਿੰਦੇ ਮੌੜ ਜੱਫਾ ਲਾ ਗਿਆ ਮੇਰੇ ਵੀਰਿਓ। ਅਗਲੀ ਕਬੱਡੀ ਧਲੇਰ ਪਿੰਡ ਦਾ ਕਹਿੰਦੇ ਬੇਟਾ ਰਾਏ ਪਰਿਵਾਰ ਦਾ ਸੱਤਰ ਕਿਲੋ ਦਾ ਕਹਿੰਦੇ ਬਹੁਤ ਤਕੜਾ ਖਿਡਾਰੀ ਰਿਹਾ ਮੇਰੇ ਵੀਰਿਓ। ਉੱਥੇ ਗੱਲ ਚੱਲੀ ਕਹਿੰਦੇ ਓਪਨ ਦੀ, ਨੌਜਵਾਨ ਨੇ ਧੰਨ ਧੰਨ ਕਰਵਾ ਦਿੱਤੀ ਓਪਨ ਦੇ ਵਿੱਚ। ਟਿੰਕੂ Ghanaur ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਗਰਾਊਂਡ ਦੇ ਵਿੱਚ ਵਾਧਾ ਹੋਇਆ। ਵਿੱਕੀ ਬੈਠਾ ਵੇਖਦਾ ਵੀ ਕਹਿੰਦਾ ਮੇਰਾ ਪੇਂਡੂ ਅੱਜ ਕਹਿੰਦਾ ਧੰਨ ਧੰਨ ਕਰਵਾਈ ਆ ਰਿਹਾ ਗਰਾਊਂਡ ਦੇ ਵਿੱਚ। ਉਧਰ ਕਹਿੰਦੇ ਸਨੇਤ ਵਾਲਾ ਮੇਰੇ ਵੀਰੋ ਆਹ ਜਾਫੀ ਆ ਕਹਿੰਦੇ ਬਿੰਦੂ ਸਨੇਤ ਪਿੰਡ ਦਾ। ਔਰ ਹੁਣ ਵੇਖਦੇ ਵੀ ਸਨੇਤ ਵਾਲਾ, ਪਰ ਨਹੀਂ ਉਹ ਰੀਸਾਂ ਤੇਰੀਆਂ। ਇਹ ਨੌਜਵਾਨ ਟਿੰਕੂ Ghanaur ਵਾਲਾ ਆਪਣੀ ਟੀਮ ਲਈ ਪੁਆਇੰਟ ਜੋੜ ਗਿਆ। ਇਧਰ ਸਾਡੇ ਵੀਰ ਜਗਦੀਪ ਹੁਣੀ ਡੈਨਮਾਰਕ ਵਾਲੇ ਬਹੁਤ ਸਾਰਾ ਮਾਣ ਇਹਨਾਂ ਨੇ ਭੇਜਿਆ ਖਿਡਾਰੀਆਂ ਲਈ ਵੀ ਔਰ ਸਾਡੇ ਲਈ ਵੀ ਵੱਡੇ ਜਿਨ੍ਹਾਂ ਨੇ ਮਾਇਆ ਦੇ ਖੁੱਲੇ ਗੱਫੇ ਦਿੱਤੇ ਆ।
ਆ dhanori dhanori ਵਾਲੇ ਰੇਡਰ ਨੂੰ ਵੀਰ ਨੂੰ ਜਿਹੜਾ ਹੁਣ ਲੈ ਕੇ ਆਇਆ ਉਹਨੂੰ ਦੋ ਸੌ ਰੁਪਈਆ ਲਖਵੀਰ ਸਿੰਘ ਜੀ ਵੱਲੋਂ।
ਜਗਪਾਲ ਸਿੰਘ ਪਾਲ ਵੱਲੋਂ ਹਰ ਇੱਕ ਜੱਫੇ ਉੱਪਰ ਕਹਿੰਦਾ ਇੱਕ ਇੱਕ ਸੌ ਹੈ। ਇੱਕ ਪਾਸੇ ਕਹਿੰਦੇ dhanori ਵਾਲਾ ਮੇਰੇ ਵੀਰਿਓ, ਦੂਜੇ ਪਾਸੇ ਕਹਿੰਦੇ ਗੁਰੀਆ ਧਲੇਰ ਪਿੰਡ ਦਾ, ਗੁਰੀ ਧਲੇਰ ਵਾਲਾ ਆਉਣ ਵਾਲੇ
ਆ ਜੱਫੇ ਤੇ ਮਨੀ ਨੂੰ ਵੀ ਲਖਵੀਰ ਸਿੰਘ ਜੀ ਵੱਲੋਂ ਦੋ ਸੌ ਰੁਪਈਆ।
ਮਨੀ dhanori ਵਾਲਾ ਅੱਜ ਕਹਿੰਦੇ ਮੇਲਾ ਲੁੱਟ ਗਿਆ ਮੇਰੇ ਵੀਰਿਓ। ਆਹ ਮੁੰਡੇ ਨੇ ਹਰਿਆਣੇ ਵਾਲੇ ਮੈਚ ਵਿੱਚ ਕਹਿੰਦੇ ਮੈਚ ਦਾ ਪਾਸਾ ਪਲਟਦਾ ਮੇਰੇ ਵੀਰਿਓ, ਕਿਉਂਕਿ ਦੋ ਕਬੱਡੀਆਂ ਪਾਈਆਂ ਔਰ ਕੋਈ ਵੀ ਕਹਿੰਦੇ ਜੱਫਾ ਨਹੀਂ ਲੱਗਿਆ ਨੌਜਵਾਨ ਨੂੰ। ਹੈਰੀ dhanori ਪਿੰਡ ਵਾਲਾ ਗਰਾਊਂਡ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਹੁਣ ਵੇਖਦੇ ਵੀ ਸਨੇਤ ਵਾਲਾ ਬਿੰਦੂ ਜਾਂ ਫਿਰ ਆਏ ਕਹਿੰਦੇ ਕਾਲਾ ਮੇਰੇ ਵੀਰਿਓ, Burj Hari Singh ਪਿੰਡ ਦਾ ਕਾਲਾ ਏ ਆਏ ਪਾਲ ਜਗਪਾਲ ਸਿੰਘ ਜੀ ਪਾਲ sounti ਵੱਲੋਂ ਸੌ ਰੁਪਿਆ ਕਹਿੰਦੇ ਕਾਲੇ ਦੇ ਜੱਫੇ ਦੇ ਉੱਪਰ।
ਆ ਜੱਫੇ ਆ ਜੱਫੇ ਤੇ ਕਾਲੇ ਨੂੰ ਦੋ ਸੌ ਰੁਪਈਆ ਲਖਵੀਰ ਸਿੰਘ ਜੀ ਵੱਲੋਂ ਦਿੱਤਾ ਜਾਂਦਾ ਹੈ, ਦੋ ਸੌ ਰੁਪਈਆ।
ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਟਿੰਕੂ, ਸੱਤ ਕਬੱਡੀਆਂ ਪਾਈਆਂ ਔਰ ਸੱਤ ਪੁਆਇੰਟ ਹਾਸਲ ਕੀਤੇ, ਤਾੜੀਆਂ ਮਾਰ ਦਿਓ। ਬੈਸਟ ਜਾਫੀ ਮੌੜ ਨੇ ਤਿੰਨ ਜੱਫੇ ਲਾਏ ਔਰ ਪਹਿਲਾ ਡੇਢ ਵਾਲਾ ਵੀ ਜੱਫਾ ਲਾਇਆ ਮੌੜ ਨੇ। ਮੌੜ ਬੈਸਟ ਜਾਫੀ ਹੈ ਜੀ।